ਇਹ ਕੀ ਬੋਲੇ ਨੇ ਕੀ ਨਹੀਂ ਬੋਲੇ ਮੈਨੂੰ ਉਸ ਦਾ ਕੋਈ ਮਤਲਬ ਨਹੀਂ ਮੈਂ ਇੱਕ ਗੱਲ ਕਹੂੰਗੀ ਹਾਥੀਆਰ ਦੀ ਮਸਤ ਚਾਲ ਚੱਲਦਾ ਹੈ ਕੁੱਤੇ ਜੋ ਭੌਂਗਦੇ ਭੌਂਗਦੇ ਰਹਿਣ ਮੈਨੂੰ ਇਸ ਦਾ ਕੋਈ ਫਰਕ ਨਹੀਂ ਪੈਂਦਾ ਮੇਰੀ ਪਾਰਟੀ ਨੇ ਮੇਰੀ ਮਿਹਨਤ ਮੇਰੀ ਪਾਰਟੀ ਪ੍ਰਤੀ ਲਾਇਲਟੀ ਦੇਖ ਕੇ ਮੈਨੂੰ ਟਿਕਟ ਦਿੱਤੀ ਮੇਰੇ ਰਾਜਪੁਰਾ ਦੀ ਜਨਤਾ ਨੇ ਮੈਨੂੰ ਇਸ ਸੀਟ ਤੇ ਬਿਠਾਇਆ ਮੈਂ ਰਾਜਪੁਰਾ ਚ ਉਹ ਕੰਮ ਕਰਨੀ ਆ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ ਮੈਂ ਸਿਰਫ ਕੰਮ ਕਰ ਰਹੀ ਆ ਜਿੱਦਨ ਮੇਰੀ ਜਨਤਾ ਨੇ ਮੈਨੂੰ ਕਿਹਾ ਵੀ ਤੁਸੀਂ ਆ ਗਲਤ ਕੰਮ ਕੀਤਾ ਹੈ ਜਾਂ ਇਹ ਕੰਮ ਤੁਸੀਂ ਗਲਤ ਗਲਤ ਹੋ ਤੁਸੀਂ ਇੱਥੇ ਮੈਂ ਉਹਨਾਂ ਨੂੰ ਜਵਾਬ ਦੇਉਂਗੀ ਮੈਂ ਇਹਨਾਂ ਨੂੰ ਜਵਾਬ ਦੇਣਾ ਵੀ ਨਹੀਂ ਜ਼ਰੂਰੀ ਸਮਝਦੀ ਜਿਹੜਾ ਮੈਨੂੰ ਟਿਕਟ ਮਿਲੀ ਅਸੀਂ ਜਿਹੜੇ ਸੀਨੀਅਰ ਆਗੂ ਕਹਾਂਦੇ ਆਪਦੇ ਆਪ ਨੂੰ ਬੰਦ ਸਿੰਘ ਜੀ ਉਹਨਾਂ ਕੋਲੇ ਗਏ ਸਾਰੇ ਟੀਮ ਇਕੱਠੀ ਹੋ ਕੇ ਜੀ ਤੁਸੀਂ ਸਾਥ ਚੱਲੋ ਤਾਂ ਉਹਨਾਂ ਦਾ ਕੀ ਸੀ ਤੁਸੀਂ ਕਹਿੰਦੇ ਬਾਹਰੋਂ ਆ ਕੇ ਸਾਨੂੰ ਖੁੰਝੇ ਲਾਤਾ ਖੁੰਝੇ ਕੌਣ ਕਿਸੇ ਨੂੰ ਲਾ ਸਕਦਾ ਹੈ ਮੇਰੇ ਚ ਕਾਬਲੀਅਤ ਸੀ ਮੈਂ ਮਿਹਨਤ ਕੀਤੀ ਸੀ ਤਾਂ ਹੀ ਮੇਰੀ ਪਾਰਟੀ ਨੇ ਮੈਨੂੰ ਅੱਗੇ ਕੀਤਾ ਸ਼ੇਰ ਸਿੰਘ ਜੀ ਨੂੰ ਫੋਨ ਕੀਤਾ ਕਹਿੰਦੇ ਜੀ ਇੱਕ ਜਨਾਨੀ ਨੂੰ ਟਿਕਟ ਮਿਲੀ ਹੈ ਕੋਈ ਚਾਜ ਦੇ ਬੰਦੇ ਨੂੰ ਮਿਲੀ ਹੁੰਦੀ ਤਾਂ ਅਸੀਂ ਸਾਥ ਲੱਗਦੇ ਮਤਲਬ ਇਨਾਂ ਲਈ ਔਰਤਾਂ ਦੀ ਤਾਂ ਇਹ ਕਦਰ ਹੈ ਕਿ ਕੋਈ ਔਰਤ ਕੰਮ ਨਹੀਂ ਕਰ ਸਕਦੀ ਇਹਨਾਂ ਤੋਂ ਹਜਮ ਇਹ ਨਹੀਂ ਹੋ ਰਿਹਾ ਕਿ ਇੱਕ ਔਰਤ ਵੀ ਕਦੇ ਕੰਮ ਕਰ ਸਕਦੀ ਹੈ ਰਾਜਪੂਰੇ ਦੇ ਇਤਿਹਾਸ ਚ ਪਹਿਲੀ ਵਾਰ ਹੈ ਕਿ ਇੱਕ ਔਰਤ ਨੂੰ ਮੌਕਾ ਦਿੱਤਾ ਹੈ ਰਾਜਪੂਰੇ ਨੇ ਔਰ ਅਸੀਂ ਉਹ ਕੰਮ ਕਰਦੇ ਹਾਂ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ ਸੀਗੇ ਇਹ ਜੋ ਬੋਲਦੇ ਆ ਬੋਲਦੇ ਰਹਿਣ ਬਾਕੀ ਮੈਨੂੰ ਮੇਰੇ ਬਜ਼ੁਰਗਾਂ ਦੀ ਇੱਕ ਗੱਲ ਯਾਦ ਆਉਂਦੀ ਹੈ ਬਜ਼ੁਰਗ ਕਹਿੰਦੇ ਹੁੰਦੇ ਆ ਕਿ ਜਦੋਂ ਕਿਸੇ ਦੀ ਤਰੱਕੀ ਹੁੰਦੀ ਹੈ ਨਾ ਉਦੋਂ ਦੁਸ਼ਮਣ ਬਹੁਤ ਇਕੱਠੇ ਹੁੰਦੇ ਆ ਤਾਂ ਮੈਨੂੰ ਅੱਜ ਇੱਕ ਹੌਸਲਾ ਹੈ ਮੈਨੂੰ ਇਹ ਲੱਗਦਾ ਹੈ ਕਿ ਮੈਂ ਤਰੱਕੀ ਕਰ ਰਹੀ ਆ ਤਾਂ ਹੀ ਇਹ ਦੁਸ਼ਮਣਾਂ ਦਾ ਝੁੰਡ ਇਕੱਠਾ ਹੋ ਰਿਹਾ ਹੈ ਉਹ ਗੱਲ ਹੈ ਕਿ ਕਹਿੰਦੇ ਗਿੱਦੜਾਂ ਦਾ ਝੁੰਡ ਫਿਰਦਾ ਹੈ ਕਿ ਸ਼ੇਰ ਮਾਰਨਾ ਸ਼ੇਰ ਨੂੰ ਕੋਈ ਨਹੀਂ ਮਾਰ ਸਕਦਾ ਮੈਨੂੰ ਮੇਰੀ ਜਨਤਾ ਦਾ ਭਰੋਸਾ ਹੈ ਮੇਰੀ ਜਨਤਾ ਦਾ ਵਿਸ਼ਵਾਸ ਹੈ ਜਿੱਦਨ ਮੇਰੀ ਜਨਤਾ ਕਹੂਗੀ ਮੈਂ ਗਲਤ ਆ ਮੈਂ ਉਦੋਂ ਉਹਨਾਂ ਦਾ ਜਵਾਬ ਦੇ ਇਹ ਤਾਂ ਸ਼ੁਰੂ ਤੋਂ ਹੀ ਲੱਗਨੇ ਇਹ ਮੇਰੇ ਨਾਲ ਕਦੋਂ ਸੀ ਤੁਸੀਂ ਆਪ ਦੇਖੋ ਇਹ ਟਿਕਟ ਵੇਲੇ ਮੇਰੇ ਨਾਲ ਸੀਗੇ ਜਾਂ ਇਲੈਕਸ਼ਨਾਂ ਵੇਰੇਨ ਮੇਰੇ ਨਾਲ ਸੀ ਇਹ ਕਦੋਂ ਮੇਰੇ ਨਾਲ ਸੀ ਇਹ ਤਾਂ ਸ਼ੁਰੂ ਤੋਂ ਲੱਗਿਆ ਅੱਜ ਤੁਹਾਨੂੰ ਲੱਗਦਾ ਧੜਾ ਇਹ ਧੜਾ ਨਹੀਂ ਹੈ ਜਦੋਂ ਟਿਕਟਾਂ ਦੀ ਵਾਰੀ ਆਈ ਨਾ ਤੁਹਾਡੇ ਸਾਹਮਣੇ ਇਹੀ ਇੱਕ ਦੂਜੇ ਦੀਆਂ ਟੰਗਾ ਖਿੱਚਦੇ ਦੇ ਰਹੇ ਸਾਰੇ ਐਮਐਲਏ ਦੇ ਕੈਂਡੀਡੇਟ ਹੈ ਔਰ ਕੋਈ ਕੋਈ ਗੱਲ ਨਹੀਂ ਹੈ ਪਰ ਮੈਂ ਇੱਕੋ ਹੀ ਗੱਲ ਕਹਿਨੀ ਆ ਇਹ ਨਾ ਪਾਰਟੀ ਨਾਲ ਪਹਿਲਾਂ ਸੀ ਤੇ ਨਾ ਹੋਣਾ 2027 ਤੁਹਾਡੇ ਅੱਗੇ ਪਿਕਚਰ ਸਾਹਮਣੇ ਆ ਜੂ ਜਦੋਂ ਟਿਕਟਾਂ ਦੇ ਟਿਕਟਾਂ ਦੀ ਵਾਰੀ ਆਈ ਇਹ ਇਹੀ ਲੋਕ ਇੱਕ ਦੂਜੇ ਦੇ ਟੰਗਾ ਖਿੱਚਦੇ ਤੁਹਾਨੂੰ ਮਿਲਣੀ ਹੈ ਕਿ ਜਿਹੜਾ ਤੁਸੀਂ ਕਹਿੰਦੇ ਪਾਰਟੀ ਦੇ ਵਲੰਟੀਅਰ ਹੈ ਪਾਰਟੀ ਦਾ ਵਲੰਟੀਅਰ ਕੌਣ ਹੁੰਦਾ ਹੈ ਜਿਹੜਾ ਮਾੜਾ ਟਾਈਮ ਹੋਵੇ ਚਾਹੇ ਚੰਗਾ ਟਾਈਮ ਹੋਵੇ ਪਾਰਟੀ 'ਚ ਖੜਾ ਜਿਹੜੇ ਇਹ ਲੋਕਾਂ ਨੇ ਬੈਠ ਕੇ ਜਿਹੜੀ ਪਿਆ ਦੇਖੀ ਸੀਗੀ ਵੀਡੀਓ ਉਹਨਾਂ ਚੋਂ ਜਿਹਦਾ 2017 ਚ ਪਾਰਟੀ थोड़ी जी ਡਾਊਨ ਚਲੀ ਗਈ ਸੀਗੀ ਪਾਰਟੀ ਚ ਇਹ ਕੋਈ ਬੀਜੇਪੀ ਚਲਾ ਗਿਆ ਸੀ ਕੋਈ ਕਾਂਗਰਸ ਚਲਾ ਗਿਆ ਸੀ ਕੋਈ ਪਟੋਲ ਪੰਪਾ ਤੇ ਬੈਠ ਕੇ ਖੈਰਾ ਸਾਹਿਬ ਨੂੰ ਖੈਰੇ ਵੀ ਪਾਰਟੀ ਨੂੰ ਫੰਡ ਦਿੰਦਾ ਸੀਗਾ ਤੇ ਇਹਨਾਂ ਨੂੰ ਅਸੀਂ ਠੀਕੇ ਦਿਖਾਵੇ ਲਈ ਆਮ ਆਦੀ ਪਾਰਟੀ ਦੇ ਵਲੰਟੀਅਰ ਹੈ ਮੇਰੇ ਇਲੈਕਸ਼ਨਾਂ ਵੇਲੇ ਇਹ ਕਦੇ ਨਹੀਂ ਰਾਜੀ ਸੀ ਕਿ ਆਮ ਆਦੀ ਪਾਰਟੀ ਜਿੱਤੇ ਇਹਨਾਂ ਨੇ ਕਾਂਗਰਸ ਨੂੰ ਵੋਟਾਂ ਪਵਾਈਆਂ ਦੂਜੀਆਂ ਪਾਰਟੀਆਂ ਨੂੰ ਵੋਟਾਂ ਪਵਾਈਆਂ ਇਵਨ ਕਿ ਸਾਡੀ ਦਿੱਲੀ ਤੋਂ ਜਿਹੜੀ ਟੀਮ ਆਈ ਸੀ ਇਹਨਾਂ ਚੋਂ ਕਈ ਨਮਾਇੰਦਿਆਂ ਨੂੰ ਕਾਂਗਰਸ ਨੂੰ ਵੋਟਾਂ ਪਾਉਣਦਿਆਂ ਨੂੰ ਬਾਹਰ ਕੱਢਿਆ ਸੀਗਾ ਦੂਸਰਾ ਇਹ ਕੀ ਬੋਲੇ ਨੇ ਕੀ ਨਈ ਬੋਲੇ ਮੈਨੂੰ ਉਸਦਾ ਕੋਈ ਮਤਲਬ ਨਹੀਂ ਮੈਂ ਇੱਕ ਗੱਲ ਕਹੂੰਗੀ ਹਾਥੀ ਆਰ ਦੀ ਮਸਤ ਚਾਲ ਚੱਲਦਾ ਕੁੱਤੇ ਜੋ ਭੌਂਕਦੇ ਭੌਂਕਦੇ ਰਹਿਣ ਮੈਨੂੰ ਇਸਦਾ ਕੋਈ ਫਰਕ ਨਹੀਂ ਪੈਂਦਾ ਚਾਹੇ ਇਹ ਨੇ ਚਾਹੇ ਦੂਸਰੀਆਂ ਪਾਰਟੀਆਂ ਦੇ ਲੋਕ ਨੇ ਮੇਰਾ ਮਕਸਦ ਹੈ ਮੈਨੂੰ ਮੇਰੀ ਪਾਰਟੀ ਨੇ ਚੁਣਿਆ ਮੇਰੀ ਪਾਰਟੀ ਨੇ ਇਹਨਾਂ ਨੇ ਮੇਰੀ ਟਿਕਟ ਕਟਵਾਉਣ ਦੇ ਲਈ ਵੀ ਬਹੁਤ ਜ਼ੋਰ ਲਾਇ ਮੇਰੀ ਪਾਰਟੀ ਨੇ ਮੇਰੀ ਮਿਹਨਤ ਮੇਰੀ ਪਾਰਟੀ ਪ੍ਰਤੀ ਲॉयਲਟੀ ਦੇਖ ਕੇ ਮੈਨੂੰ ਟਿਕਟ ਦਿੱਤੀ ਮੇਰੀ ਰਾਜਪੁਰਾ ਦੀ ਜਨਤਾ ਨੇ ਮੈਨੂੰ ਇਸ ਸੀਟ ਤੇ ਬਿਠਾਇਆ ਮੈਂ ਰਾਜਪੁਰਾ ਚ ਉਹ ਕੰਮ ਕਰਨੀ ਆ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ ਫਾਰ ਐਗਜ਼ਾਮਪਲ ਨਲਾਸ ਮੰਦਰ ਦਾ ਕੱਟ ਜਿਹੜਾ ਹੁਣ ਟੋਟਲ ਪਾਈਪਲਾਈਨ ਚੇਂਜ ਹੋ ਰਹੀ ਆ ਉਹ ਆਊਟਰ ਕਲੋਨੀਆਂ ਦੀ ਹਾਲਤ ਸੁਧਾਰੀ ਗਈ ਹੈ ਜਿਹੜਾ ਜਨਤਾ ਸਕੂਲ ਦਾ ਪੁਲ ਸੀਗਾ ਇਹ ਕਾਂਗਰਸ ਸਰਕਾਰ ਦੇ ਲਈ ਉਹਨਾਂ ਨੂੰ ਲੈਟਰ ਆਈ ਹੋਈ ਸੀਗੀ ਵੀ ਇਹ ਚ ਜਿਹੜੀਆਂ ਅੜਚਣਾਂ ਉਹਨੂੰ ਦੂਰ ਕੀਤਾ ਜਾਵੇ ਕਿਸੇ ਨੇ ਨਹੀਂ ਕੀਤਾ ਉਹ ਕੰਮ ਹੋ ਰਿਹਾ ਹੈ ਬਹੁਤ ਜਲਦੀ ਜਿਹੜਾ ਧਮੋਲੀ ਫਟਕ ਹੈ ਉੱਥੇ ਅੰਡਰਪਾਸ ਬਣਨ ਜਾ ਰਿਹਾ ਹੈ ਹੋਰ ਵੀ ਬਹੁਤ ਕੰਮ ਹੈ ਤਾਂ ਮੇਰਾ ਕਹਿਣ ਦਾ ਮਤਲਬ ਹੈ ਮੈਂ ਸਿਰਫ ਕੰਮ ਕਰ ਰਹੀ ਆ ਜਿੱਦਨ ਮੇਰੀ ਜਨਤਾ ਨੇ ਮੈਨੂੰ ਕਿਹਾ ਵੀ ਤੁਸੀਂ ਆ ਗਲਤ ਕੰਮ ਕੀਤਾ ਹੈ ਜਾਂ ਇਹ ਕੰਮ ਤੁਸੀਂ ਗਲਤ ਗਲਤ ਹੋ ਤੁਸੀਂ ਇੱਥੇ ਮੈਂ ਉਹਨਾਂ ਨੂੰ ਜਵਾਬ ਦੇਵਾਂਗੀ ਮੈਂ ਇਹਨਾਂ ਨੂੰ ਜਵਾਬ ਦੇਣਾ ਵੀ ਨਹੀਂ ਜ਼ਰੂਰੀ ਸਮਝਦੀ ਮੈਡਮ ਜੀ ਇਹ ਜਿਹੜੀ ਗਤੀਵਿਧੀਆਂ ਨਾਲ ਪਾਰਟੀ ਨੂੰ ਨੁਕਸਾਨ ਨਹੀਂ ਹੁੰਦਾ ਜੀ ਕੋਈ ਗੱਲ ਨਹੀਂ ਪਾਰਟੀ ਉਸ ਦਾ ਐਕਸ਼ਨ ਲਾਊਗੀ ਜਿਹੜੀਆਂ ਇਹ ਗਤੀਵਿਧੀਆਂ ਕਰਦੇ ਨੇ ਕਿਉਂਕਿ ਕਿਸੇ ਵੀ ਤਰੱਕੀ ਬਰਦਾਸ਼ਤ ਨਹੀਂ ਹੁੰਦੀ ਮੈਂ ਤੁਹਾਨੂੰ ਇੱਕ ਛੋਟੀ ਜੀ ਗੱਲ ਦਿੰਨੀ ਆ ਜਿਵੇਂ ਮੈਨੂੰ ਟਿਕਟ ਮਿਲੀ ਅਸੀਂ ਜਿਹੜੇ ਸੀਨੀਅਰ ਆਗੂ ਕੋਲੋਂ ਆਂਦੇ ਆਦੇ ਆਪ ਨੂੰ ਬੰਦ ਸਿੰਘ ਜੀ ਉਹਨਾਂ ਕੋਲੇ ਗਏ ਸਾਰੇ ਟੀਮ ਇਕੱਠੀ ਹੋ ਕੇ ਜੀ ਤੁਸੀਂ ਸਾਥ ਚੱਲੋ ਤਾਂ ਉਹਨਾਂ ਨੇ ਕੀ ਸੀ ਤੁਸੀਂ ਕਹਿੰਦੇ ਬਾਹਰੋਂ ਆ ਕੇ ਸਾਨੂੰ ਖੁੰਝੇ ਲਾਤਾ ਖੁੰਝੇ ਕੌਣ ਕਿਸੇ ਨੂੰ ਲਾ ਸਕਦਾ ਮੇਰੇ ਚ ਕਾਬਲੀਅਤ ਸੀ ਮੈਂ ਮਿਹਨਤ ਕੀਤੀ ਸੀ ਪਰ ਮੇਰੀ ਪਾਰਟੀ ਨੇ ਮੈਨੂੰ ਅੱਗੇ ਕੀਤਾ ਸ਼ੇਰ ਸਿੰਘ ਜੀ ਨੂੰ ਫੋਨ ਕੀਤਾ ਕਹਿੰਦੇ ਜੀ ਇੱਕ ਜਨਾਨੀ ਨੂੰ ਟਿਕਟ ਮਿਲੀ ਹੈ ਕੋਈ ਚਾਚੇ ਦੇ ਬੰਦੇ ਨੂੰ ਮਿਲੀ ਹੁੰਦੀ ਤਾਂ ਅਸੀਂ ਸਾਥ ਲੱਗਦੇ ਮਤਲਬ ਇਨਾਂ ਲਈ ਔਰਤਾਂ ਦੀ ਤਾਂ ਇਹ ਕਦਰ ਹੈ ਕਿ ਇੱਕ ਔਰਤ ਕੰਮ ਨਹੀਂ ਕਰ ਸਕਦੀ ਇਹਨਾਂ ਤੋਂ ਹਜੇ ਮ ਇਹ ਨਹੀਂ ਹੋ ਰਿਹਾ ਕਿ ਇੱਕ ਔਰਤ ਵੀ ਕਦੇ ਕੰਮ ਕਰ ਸਕਦੀ ਹੈ ਰਾਜਪੂਰੇ ਦੇ ਇਤਿਹਾਸ ਚ ਪਹਿਲੀ ਵਾਰ ਹੈ ਕੀ ਕਹੋ ਹਾਰਤ ਨੂੰ ਮੌਕਾ ਦਿੱਤਾ ਹੈ ਰਾਜਪੁਰੇ ਨੇ ਔਰ ਅਸੀਂ ਉਹ ਕੰਮ ਕਰਦੇ ਆ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ ਸੀਗੇ ਇਹ ਉਦੋਂ ਨਹੀਂ ਬੋਲੇ ਜਦੋਂ ਮੈਂ ਤਹਿਸੀਲਦਾਰ ਨੂੰ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਆ ਕੇ ਰਾਜਪੁਰੇ ਦਾ ਤਹਿਸੀਲਦਾਰ ਸਸਪੈਂਡ ਹੋਇਆ ਸੀਗਾ ਸੋ ਨੂੰ ਸਭ ਨੂੰ ਪਤਾ ਹੈ ਉਦੋਂ ਨਹੀਂ ਬੋਲੇ ਇਹ ਚੰਗਾ ਕੰਮ ਨਹੀਂ ਬੋਲ ਸਕਦੇ ਇਹ ਜੋ ਬੋਲਦੇ ਆ ਬੋਲਦੇ ਰਹਿਣ ਬਾਕੀ ਮੈਨੂੰ ਮੇਰੇ ਬਜ਼ੁਰਗਾਂ ਦੀ ਇੱਕ ਗੱਲ ਯਾਦ ਆਉਂਦੀ ਹੈ ਬਜ਼ੁਰਗ ਕਹਿੰਦੇ ਹੁੰਦੇ ਆ ਕਿ ਜਦੋਂ ਕਿਸੇ ਦੀ ਤਰੱਕੀ ਹੁੰਦੀ ਹੈ ਨਾ ਉਦੋਂ ਦੁਸ਼ਮਣ ਬਹੁਤ ਕੱਟੇ ਹੁੰਦੇ ਆ ਤਾਂ ਮੈਨੂੰ ਅੱਜ ਇੱਕ ਹੌਸਲਾ ਹੈ ਮੈਨੂੰ ਇਹ ਲੱਗਦਾ ਹੈ ਕਿ ਮੈਂ ਤਰੱਕ ਤਾ ਇਹ ਦੁਸ਼ਮਨਾ ਦਾ ਝੁੰਡ ਇਕੱਠਾ ਹੋ ਰਿਹਾ ਹੈ ਉਹ ਗੱਲ ਹੈ ਕਿ ਕਹਿੰਦੇ ਗਿੱਦੜਾਂ ਦਾ ਝੁੰਡ ਫਿਰਦਾ ਹੈ ਕਿ ਸ਼ੇਰ ਮਾਰਨਾ ਸ਼ੇਰ ਨੂੰ ਕੋਈ ਨਹੀਂ ਮਾਰ ਸਕਦਾ ਮੈਨੂੰ ਮੇਰੀ ਜਨਤਾ ਦਾ ਭਰੋਸਾ ਹੈ ਮੇਰੀ ਜਨਤਾ ਦਾ ਵਿਸ਼ਵਾਸ ਹੈ ਜਿੱਦਨ ਮੇਰੀ ਜਨਤਾ ਕਹੂਗੀ ਮੈਂ ਗਲਤ ਤਾਂ ਮੈਂ ਉਸ ਦਿਨ ਉਹਨਾਂ ਦਾ ਜਵਾਬ ਦੇਵਾਂਗਾ ਮੈਡਮ ਤੁਸੀਂ ਇੰਨਾ ਸਵਾਲ ਦੇ ਵਿੱਚ ਆਪਣੇ ਪਾਰਟੀ ਹੈਡਕਵਰਟਰ ਨੂੰ ਕੁਝ ਦੇਖੀ ਜਾਈ ਬਿਲਕੁਲ ਜੀ ਸਾਡੇ ਜਿੰਨੇ ਵੀ ਵਲੰਟੀਅਰ ਹੈ ਬਲਾਕ ਪ੍ਰਧਾਨ ਹੈ ਉਹ ਸਾਰੇ ਲਿਖ ਕੇ ਭੇਜ ਰਹੇ ਨੇ ਕਿ ਰਾਜਪੁਰੇ ਵਿੱਚ ਸਾਡੇ ਐਮਐਲਏ ਦੀ ਅਕਸ਼ ਨੂੰ ਖਰਾਬ ਕਰਨ ਦਾ ਇਹਨਾਂ ਨੇ ਗਲਤ ਕੀਤਾ ਉਹ ਤੇ ਜਰੂਰ ਐਕਸ਼ਨ ਹੋਊਗਾ। ਇਹ ਆਪਾਂ ਇਹਨਾਂ ਨੂੰ ਇਹਨਾਂ ਨੂੰ ਆਪਾਂ ਆਪਣੇ ਪਾਰਟੀ ਵਰਕਰ ਮੰਨਦੇ ਆ ਮਤਲਬ। ਮੈਂ ਨਹੀਂ ਮੰਨਦੀ ਕਿਉਂਕਿ ਨਾ ਇਹ 17 ਸੀ ਨਾ ਇਹ 19 ਸੀ 19 'ਚ ਵੀ ਇਹਨਾਂ ਨੇ ਮਹਾਰਾਣੀ ਜਿਹੜੇ ਨੇ 19 ਦੇ ਇਲੈਕਸ਼ਨ ਲੜੀਆਂ ਇਹਨਾਂ ਨੇ ਕਿਹਾ ਕਾਂਗਰਸ ਦੀ ਸਰਕਾਰ ਆ ਆਪਾਂ ਤਾਂ ਮਹਾਰਾਣੀ ਨੂੰ ਵੋਟਾਂ ਪਾਓ। ਨਾ ਇਹ 19 ਸੀ ਨਾ 17 ਸੀ ਨਾ 19 ਸੀ ਨਾ 22 ਸੀ। ਤੇ ਹੁਣ ਚਾਹੇ ਕੈਨੂ ਪਾਰਟੀ ਵਰਕਰ ਕਹੀ ਜਾਣ ਉਹ ਸਾਰੇ ਰਾਜਪੂਰੇ ਨੂੰ ਪਤਾ ਹੈ ਔਰ ਮੈਂ ਇਹ ਵੀ ਕਹੂੰਗੀ ਸਤਾਈ ਚ ਦੇਖਿਓ ਇਨਾਂ ਚੋਂ ਕਿੰਨੇ ਕਿਥੇ ਖੜਦੇ ਆ ਤੇ ਕਿੰਨੇ ਕਿ ਭੱਜਣਗੇ ਉਹ ਵੀ ਤੁਹਾਡੇ ਸਾਹਮਣੇ ਆਜਾ ਰਿਹਾ ਹੈ ਕਿ ਮੈਰੋਂ ਮੰਤਰੀ ਪਾਰਟੀ ਕੋਈ ਰੋਕ ਕੋ ਸਰਕਾਰ ਤੋਂ ਤਾਕਤ ਪਰ ਮੈਨੂੰ ਮੰਤਰੀ ਬੰਦੇ ਹੀ ਹੋਣਾ ਸੀ ਉਹਨਾਂ ਦੀ ਲੈਟਰ ਜਿਹੜੇ ਉਹਨਾਂ ਨੂੰ ਸਕੂਲ ਵਿੱਚ ਜਿਹੜੇ ਲੈਟਰ ਭੇਜਿਆ ਉਹਦਾ ਕਰਕੇ ਮੈਨੂੰ ਜਿਹੜੀ ਮੰਤਰੀ ਇਹ ਇਹਨਾਂ ਨੇ ਮੈਡਮ ਦੀ ਟਿਕਟੋਕ ਕਰਨ ਦੀ ਵੀ ਬਹੁਤ ਕੋਸ਼ਿਸ਼ ਕੀਤੀ ਸੀ ਹੌਲੀ ਰੋਕ ਸਕੇ ਜੀਵੇ ਸਿਰ ਤੇ ਤਾਜ ਪਰਮਾਤਮਾ ਨੇ ਸਜਾਣਾ ਕੋਈ ਨਹੀਂ ਰੋਕ ਸਕਦਾ ਮੇਰੀ ਪਾਰਟੀ ਨੂੰ ਜੇ ਮੇਰੇ ਤੇ ਭਰੋਸਾ ਹੈ ਤਾਂ ਖਜ਼ਾਨਚੀ ਵਰਗੀਆਂ ਜ਼ਿੰਮੇਵਾਰੀਆਂ ਮੇਰੀ ਪਾਰਟੀ ਨੇ ਮੈਨੂੰ ਦਿੱਤੀਆਂ ਅੱਜ ਵੀ ਮੇਰੀ ਪਾਰਟੀ ਚ ਜੋ ਮੈਨੂੰ ਮਾਨ ਮਿਲਦਾ ਮੈਂ ਉਹਦੇ ਲਈ ਪਾਰਟੀ ਦਾ ਹਮੇਸ਼ਾ ਧੰਨਵਾਦ ਕਰਦੀ ਆ ਮੈਂ ਹੋਈ ਕਹਿੰਦੀ ਆ ਨਾ ਮੈਨੂੰ ਇਹਨਾਂ ਦੇ ਸਰਟੀਫਿਕੇਟਾਂ ਦੀ ਲੋੜ ਹੈ ਤੇ ਨਾ ਮੈਨੂੰ ਲੋੜ ਪੈਣੀ ਹੈ ਮੈਨੂੰ ਮੇਰੀ ਜਨਤਾ ਜਿਨੇ ਇੱਥੇ ਚੁਣ ਕੇ ਬਿਠਾਇਆ ਹੈ ਮੈਂ ਆਪਦੇ ਜਨਤਾ ਦੇ ਕੰਮ ਕਰ ਰਹੀ ਆਂ ਔਰ ਮੈਂ ਤੋਂ ਦੇ ਥਰੂ ਜਨਤਾ ਨੂੰ ਵੀ ਮੈਸੇਜ ਦੇ ਰਹੀ ਆਂ ਕਿ ਹਲੇ ਵੀ ਹਲੇ ਉਹ ਕੰਮ ਹੋਣੇ ਆ ਜਿਹੜੇ ਕਿ ਰਾਜਪੁਰੇ ਨੇ ਕਦੇ ਸੋਚਿਆ ਨਹੀਂ ਸੀ ਜਿਹੜੇ ਕਹਿੰਦੇ ਸੀ ਇਹ ਤਾਂ ਹੋ ਹੀ ਨਹੀਂ ਸਕਦੇ ਜਿਵੇਂ ਸਾਡੇ ਕੇਜਰੀਵਾਲ ਜੀ ਕਹਿੰਦੇ ਸੀ ਕੋਈ ਕੰਮ ਇੰਪੋਸੀਬਲੀ ਨੀਅਤ ਸਾਫ਼ ਹੋਣੀ ਚਾਹੀਦੀ ਹੈ ਅਸੀਂ ਸਾਫ਼ ਨੀਅਤ ਨਾਲ ਕੰਮ ਕਰਨ ਲੱਗਿਆ ਤੇ ਉਹ ਕਰਦੇ ਰਹਿਣਾ ਇਹ ਤਾਂ ਸ਼ੁਰੂਤੀ ਲੱਗਨੇ ਏ ਮੇਰੇ ਨਾਲ ਕਦੋਂ ਸੀ ਤੁਸੀਂ ਆਪ ਦੇਖੋ ਇਹ ਟਿਕਟ ਵੇਲੇ ਮੇਰੇ ਨਾਲ ਸੀਗੇ ਜਾਂ ਇਲੈਕਸ਼ਨਾਂ ਵੇਲੇ ਮੇਰੇ ਨਾਲ ਸੀ ਇਹ ਕਦੋਂ ਮੇਰੇ ਨਾਲ ਸੀ ਇਹ ਤਾਂ ਸ਼ੁਰੂ ਤੋਂ ਲੱਗਿਆ ਅੱਜ ਤੁਹਾਨੂੰ ਲੱਗਦਾ ਧੜਾ ਇਹ ਧੜਾ ਨਹੀਂ ਹੈ ਜਿਦੋਂ ਟਿਕਟਾਂ ਦੀ ਵਾਰੀ ਆਈ ਨਾ ਤੁਹਾਡੇ ਸਾਹਮਣੇ ਇਹੀ ਇੱਕ ਦੂਜੇ ਦੇ ਟੰਗਾ ਖਿੱਚਦੇ ਦੇ ਰਹੇ